ਸਤਿ ਸ਼੍ਰੀ ਅਕਾਲ ਜੀ। ਅੱਜ ਜਦ ਤੱਕ ਸਭ ਕੁਝ ਟ੍ਰੈਂਡ ਹੋਣਾ ਲਾਜ਼ਮੀ ਬਣ ਗਿਆ, ਮੈਂ ਸੋਚਿਆ ਕਿ ਇੱਕ ਚੈਨਲ ਬਣਾਈਏ ਜੋ ਗੱਲ ਕਰੇ ਜੀਵਨ ਦੀ, ਧਰਮ ਦੀ ਅਤੇ ਅਸਲ ਸਿੱਖੀ ਦੀ। ਸਿੱਖੀ ਬਾਰੇ ਅਸੀਂ ਬਹੁਤ ਕੁਝ ਸੁਣਦੇ ਹਾਂ, ਕਈ ਵਾਰ ਰੱਟ ਲੈਂਦੇ ਹਾਂ, ਪਰ ਕਦੇ ਚੁੱਪਚਾਪ ਬੈਠ ਕੇ ਇਹ ਸੋਚਿਆ ਕਿ ਸੱਚੀ ਸਿੱਖੀ ਕੀ ਹੁੰਦੀ ਹੈ? ਚਲੋ ਅੱਜ ਇਸ ਵੀਡੀਓ 'ਚ ਇਹੀ ਗੱਲ ਕਰਦੇ ਹਾਂ, ਬਿਲਕੁਲ ਬੁਨਿਆਦੀ ਆਸਾਨ ਭਾਸ਼ਾ ਵਿੱਚ, ਜਿਸ ਦਾ ਨਾਮ ਮੈਂ Basics of Sikhi ਰੱਖਿਆ। ਬਿਲਕੁਲ ਬੇਸਿਕ ਜਿਹੀਆਂ ਗੱਲਾਂ, ਇੱਕ ਬੱਚਿਆਂ ਦੇ ਵੀ ਸਮਝਣ ਵਾਲੀਆਂ ਗੱਲਾਂ। ਪਹਿਲਾਂ ਆਉਂਦਾ ਹੈ ਕਿ ਸਿੱਖੀ ਦੀ ਸ਼ੁਰੂਆਤ ਕਿਵੇਂ ਹੋਈ। ਗੁਰੂ ਨਾਨਕ ਦੇਵ ਜੀ ਜੋ ਚੌਦਾਂ ਸੌ ਉਣਾਸੀ ਵਿੱਚ ਤਲਵੰਡੀ ਨਨਕਾਣਾ ਸਾਹਿਬ ਵਿੱਚ ਜਨਮੇ, ਉਹਨਾਂ ਨੇ ਸਿੱਖੀ ਦੀ ਬੁਨਿਆਦ ਰੱਖੀ। ਉਹ ਸਮਾਂ ਐਸਾ ਸੀ ਜਿੱਥੇ ਲੋਕਾਂ ਨੂੰ ਜਾਤ ਪਾਤ ਧਰਮ ਦੇ ਨਾਂ 'ਤੇ ਵੰਡਿਆ ਜਾ ਰਿਹਾ ਸੀ। ਕਿਸੇ ਨੂੰ ਊਚ ਨੀਚ 'ਤੇ ਦਬਾਇਆ ਹੋਇਆ ਸੀ, ਕਿਸੇ ਨੂੰ ਧਾਰਮਿਕ ਡਰ ਦਿਖਾ ਕੇ ਨਚਾਇਆ ਜਾ ਰਿਹਾ ਸੀ। ਗੁਰੂ ਨਾਨਕ ਸਾਹਿਬ ਜੀ ਨੇ ਸਿੱਧਾ ਕਹਿ ਦਿੱਤਾ ਸੀ ਕਿ ਨਾ ਕੋ ਹਿੰਦੂ ਨਾ ਮੁਸਲਮਾਨ, ਮਤਲਬ ਕਿ ਨਾ ਕੋਈ ਹਿੰਦੂ ਨਾ ਮੁਸਲਮਾਨ, ਸਾਰੇ ਰੱਬ ਦੇ ਬਣਾਏ ਹੋਏ ਬੰਦੇ ਨੇ। ਉਹਨਾਂ ਨੇ ਸਿੱਖੀ ਦੀ ਸ਼ੁਰੂਆਤ ਕਿਸੇ ਧਰਮ ਨੂੰ ਛੋਟਾ ਦਿਖਾ ਕੇ ਨਹੀਂ, ਸੱਚ ਅਤੇ ਇੱਕ ਰੱਬ ਦੀ ਗੱਲ ਕੀਤੀ ਹੈ। ਸਿੱਖੀ ਦਾ ਅਰਥ ਕੀ ਹੈ? ਸਿੱਖੀ ਮਤਲਬ ਸਿੱਖਣਾ। ਸਿੱਖੀ ਕੋਈ ਸਿਰਫ ਧਾਰਮਿਕ ਰੀਤ ਰਿਵਾਜ ਨਹੀਂ, ਇੱਕ ਤਰੀਕਾ ਹੈ ਜੀਵਨ ਨੂੰ ਜੀਣ ਦਾ। ਹਰ ਰੋਜ਼ ਹਰ ਪਲ ਕੁਝ ਚੰਗਾ ਸਿੱਖਣਾ ਗੁਰੂ ਤੋਂ, ਜੀਵਨ ਤੋਂ, ਆਪਣੀਆਂ ਗਲਤੀਆਂ ਤੋਂ, ਇਹੀ ਸਿੱਖੀ ਹੈ। ਗੁਰੂ ਨਾਨਕ ਸਾਹਿਬ ਜੀ ਦੇ ਤਿੰਨ ਮੂਲ ਪਿਆਮ ਸਨ, ਜੋ ਕਿ ਹੁਣ ਮੈਂ ਗੱਲ ਕਰਦੀ ਹਾਂ। ਹੁਣ ਕਈ ਵਾਰੀ ਲੋਕ ਕਹਿੰਦੇ ਸਿੱਖੀ ਬੜੀ ਵਧੀਆ ਧਰਮ ਹੈ, ਪਰ ਇਹ ਸਿਰਫ ਕਹਿਣ ਨਾਲ ਨਹੀਂ, ਸਮਝਣ ਅਤੇ ਅਮਲ ਕਰਨ ਨਾਲ ਪਤਾ ਲੱਗਦਾ। ਗੁਰੂ ਨਾਨਕ ਸਾਹਿਬ ਜੀ ਨੇ ਸਿੱਖੀ ਦੇ ਤਿੰਨ ਮੂਲ ਸਿਧਾਂਤ ਦੱਸੇ ਨੇ ਆਪਾਂ ਨੂੰ। ਪਹਿਲਾ ਕਿ ਨਾਮ ਜਪੋ, ਰੱਬ ਨੂੰ ਯਾਦ ਰੱਖੋ। ਇਹ ਕੋਈ ਵਾਹਿਗੁਰੂ ਕਹਿਣਾ ਇਹ ਕੋਈ ਰੱਟ ਨਹੀਂ ਹੈ, ਇਹ ਇੱਕ ਸ਼ਾਂਤ ਹੈ ਜੋ ਦਿਲ ਵਿੱਚ ਆਉਂਦੀ ਹੈ, ਜੋ ਆਪਣੇ ਮਨ ਨੂੰ ਸ਼ਾਂਤ ਕਰਦਾ ਹੈ। ਦੂਜਾ ਆਉਂਦਾ ਫਿਰ ਕਿਰਤ ਕਰੋ। ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਕਮਾਓ ਪਰ ਇਮਾਨਦਾਰੀ ਨਾਲ, ਧੋਖਾ ਦੇ ਕੇ ਕਮਾਇਆ ਹੋਇਆ ਪੈਸਾ ਕਦੇ ਵੀ ਸੁੱਖ ਨਹੀਂ ਦੇ ਸਕਦਾ। ਤੇ ਅਤੇ ਉਹਨਾਂ ਦਾ ਤੀਜਾ ਸਿਧਾਂਤ ਸੀ ਕਿ ਵੰਡ ਛਕੋ, ਖੁਦ ਖਾਣ ਤੋਂ ਪਹਿਲਾਂ ਦੂਜੇ ਨੂੰ ਪੁੱਛੋ, ਆਪਣੇ ਕੋਲੋਂ ਕਦੇ ਨਾ ਕਹੋ ਮੇਰਾ ਹੀ ਹੈ, ਜੋ ਵੀ ਮਿਲਿਆ ਸਭ ਰੱਬ ਦੀ ਬਖਸ਼ਿਸ਼।
ਫਿਰ ਕਹਿੰਦੇ ਨੇ ਕਿ ਕੀ ਨਾ ਕਰੀਏ ਸਿੱਖ ਹੋਣ ਦੇ ਨਾਤੇ। ਸਿੱਖੀ ਅੰਦਰ ਜਾਤ ਪਾਤ ਦੀ ਗੱਲ ਹੀ ਨਹੀਂ, ਪਰ ਅਸੀਂ ਕਦੇ-ਕਦੇ ਗੁਰਦੁਆਰਿਆਂ 'ਚ ਵੀ ਦੇਖਦੇ ਹਾਂ, ਉਹ ਉੱਚੀ ਜਾਤ ਵਾਲਾ, ਉਹ ਫਲਾਨੀ ਜਾਤ ਵਾਲਾ। ਗੁਰੂ ਸਾਹਿਬ ਨੇ ਤਾਂ ਇਹ ਲਾਈਨ ਹੀ ਮਿਟਾ ਦਿੱਤੀ ਸੀ। ਅਸਲ ਵਿੱਚ ਸਿੱਖੀ ਇਹ ਨਹੀਂ ਕਹਿੰਦੀ ਕਿ ਤੁਸੀਂ ਰਵਾਇਤੀ ਬਣੋ, ਕੇਵਲ ਪਾਠ ਰੱਟ ਲਵੋ। ਸਿੱਖੀ ਕਹਿੰਦੀ ਹੈ ਸਮਝੋ, ਸੋਚੋ ਤੇ ਜੀਵਨ 'ਚ ਲਿਆਓ। ਫਿਰ ਆਉਂਦਾ ਜੀ ਕੀ ਕਰੀਏ ਸਿੱਖ ਹੋਣ ਦੇ ਨਾਤੇ। ਗੁਰੂ ਜੀ ਕਹਿੰਦੇ ਨੇ ਸਵੇਰੇ ਉੱਠੋ ਤੇ ਗੁਰੂ ਦੀ ਬਾਣੀ ਨਾਲ ਦਿਨ ਦੀ ਸ਼ੁਰੂਆਤ ਕਰੋ। ਜਪਜੀ ਸਾਹਿਬ ਸਿਰਫ ਬਾਣੀ ਨਹੀਂ, ਇਹ ਇੱਕ ਜਾਗਦਾਰੀ ਹੈ, ਮਤਲਬ ਸਪਿਰਚੁਅਲ ਅਵੇਕਨਿੰਗ ਹੈ ਦਾ ਸਾਧਨ ਹੈ। ਵਾਹਿਗੁਰੂ ਵਾਹਿਗੁਰੂ ਜਦ ਦਿਲੋਂ ਕਹਿਣ ਲੱਗ ਪਈਏ ਤਾਂ ਚੀਜ਼ਾਂ ਅੰਦਰੋਂ ਬਦਲਣ ਲੱਗ ਪੈਂਦੀਆਂ ਨੇ। ਸੇਵਾ ਕਰੀਏ, ਗੁਰਦੁਆਰੇ 'ਚ ਨਹੀਂ ਨਾ ਤਾਂ ਕਿਸੇ ਲੋੜਵੰਦ ਦੀ ਮਦਦ ਕਰ ਦਈਏ। ਰੱਬ ਹਰ ਜਗ੍ਹਾ ਵਸਦਾ, ਸਿਰਫ ਗੁਰਦੁਆਰੇ 'ਚ ਹੀ ਨਹੀਂ, ਰੱਬ ਹਰ ਜਗ੍ਹਾ ਹੈ। ਕਿਤੇ ਵੀ ਤੁਹਾਨੂੰ ਲੱਗਦਾ ਕਿ ਲੋੜਵੰਦ ਦੀ ਮਦਦ ਕੀਤੀ ਜਾ ਸਕਦੀ ਹੈ, ਜ਼ਰੂਰ ਕਰੋ। ਫਿਰ ਜੀ ਸੱਚ ਬੋਲੋ, ਸੱਚ ਜੀਓ। ਸੱਚੀ ਗੱਲ, ਅੱਜ ਕੱਲ੍ਹ ਝੂਠ ਵੱਡਾ ਚੱਲਦਾ ਏ, ਪਰ ਸੁੱਖ ਸੱਚੀ ਜ਼ਿੰਦਗੀ 'ਚ ਹੀ ਮਿਲਦਾ। ਆਖਰ ਨੂੰ ਸੱਚ ਦੀ ਜਿੱਤ ਹੁੰਦੀ ਹੈ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਕਦੇ ਨਾ ਕਦੇ ਤਾਂ। ਅੰਤ ਵਿੱਚ ਇੱਕ ਦਿਲੋਂ ਗੱਲ ਕਹਿਣਾ ਚਾਹੂੰਗੀ। ਕਈ ਲੋਕ ਕਹਿੰਦੇ ਆ ਸੱਚੀ ਗੱਲ ਤੇ ਵੀਡੀਓ ਕੌਣ ਵੇਖਦਾ। ਅੱਜ ਕੱਲ੍ਹ ਤਾਂ ਫੁਕਰਪਣਾ ਚੱਲਦਾ, ਉਹੀ ਵਾਇਰਲ ਹੁੰਦਾ। ਪਰ ਜੇ ਅਸੀਂ ਸਭ ਕੁਝ ਛੱਡ ਕੇ ਝੂਠ ਨੂੰ ਹੀ ਚੜ੍ਹਾਈਏ ਤਾਂ ਅਸਲ ਸਿੱਖੀ ਕਿੱਥੇ ਰਹਿ ਜਾਏਗੀ? ਇਹ ਚੈਨਲ ਬਣਾਇਆ ਹੈ ਸੱਚੀ ਗੱਲ ਕਰਨ ਲਈ, ਸਿੱਖੀ ਨੂੰ ਆਸਾਨ ਪਰ ਅਸਲ ਅਰਥਾਂ 'ਚ ਪੇਸ਼ ਕਰਨ ਲਈ। ਜੇ ਤੁਸੀਂ ਵੀ ਇਹ ਸੋਚਦੇ ਹੋ ਚੰਗਾ ਕੰਟੈਂਟ ਚਾਹੀਦਾ ਹੈ ਤਾਂ ਸਹਿਯੋਗ ਦਿਓ, ਲਾਈਕ ਕਰੋ, ਸਬਸਕ੍ਰਾਈਬ ਕਰੋ, ਕਿਉਂਕਿ ਇੱਕ ਵੀ ਸਹੀ ਵਿਅਕਤੀ ਤੱਕ ਗੱਲ ਪਹੁੰਚੀ ਤਾਂ ਗੱਲ ਬਣਦੀ ਹੈ।